ਤਾਂ ਜਿੱਥੇ ਪੁਲਿਸ ਨਸ਼ੇ ਖਿਲਾਫ ਦਿਨ ਰਾਤ ਕੰਮ ਕਰ ਰਹੀ ਹੈ, ਉੱਥੇ ਹੀ ਮੋਗਾ ਪੁਲਿਸ ਪ੍ਰਸ਼ਾਸਨ ਨੇ ਅੱਜ ਨੌਜਵਾਨਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਨ ਤੇ ਖੇਡਾਂ ਵੱਲ ਮੋੜਨ ਦੇ ਲਈ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ। ਇਸ ਰੈਲੀ ਦੀ ਅਗਵਾਈ ਮੋਗਾ ਦੇ ਐਸਐਸਪੀ ਅਜੇ ਗਾਂਧੀ ਨੇ ਜੋਗਿੰਦਰ ਸਿੰਘ ਚੌਂਕ ਤੋਂ ਸਾਈਕਲ ਚਲਾ ਕੇ ਕੀਤੀ। ਪਿੰਡ ਵੱਲ ਪਿਲ ਕਲਕਲਾ ਤੱਕ ਹੋਈ ਇਸ ਸਾਈਕਲ ਰੈਲੀ ਦੇ ਵਿੱਚ ਮੋਗਾ ਪੁਲਿਸ ਦੇ ਜਵਾਨ ਤੇ ਅਧਿਕਾਰੀ, ਗੈਰ ਸਰਕਾਰੀ ਸੰਗਠਨ, ਸਕੂਲੀ ਵਿਦਿਆਰਥੀ ਦੇ ਨਾਲ-ਨਾਲ ਮੋਗਾ ਜ਼ਿਲ੍ਹੇ ਦੇ ਗਾਇਕ ਸਿੱਪੀ ਗਿੱਲ ਤੇ ਵਿਰਾਸਤ ਸਿੰਘ ਨੇ ਵੀ ਹਿੱਸਾ ਲਿਆ।
ਸਮਾਜ ਸੇਵਾ society registered Moga, N G O ਸਾਰੀਆਂ ਇੱਥੇ ਪੰਜਾਬ ਪੁਲਿਸ ਦੇ ਨਾਲ ਹੈ, ਕਿਉਂਕਿ ਜਿਹੜੇ ਨਸ਼ੇ ਚੱਲ ਰਹੇ ਆ, ਨਸ਼ਿਆਂ ਦਾ ਦੌਰ ਬਹੁਤ ਜ਼ਿਆਦਾ ਹੈ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਅਵੇਅਰ ਕਰਨ ਵਾਸਤੇ ਹੈ ਵੀ ਸਾਈਕਲ ਚਲਾਓ, ਸੈਰ ਕਰਦੇ ਰਹੋ ਤੇ ਪੁਲਿਸ ਦਾ ਸਹਿਯੋਗ ਦਿਓ। ਜਿਹੜਾ ਨਸ਼ਾ ਨਸ਼ਾ ਇੱਕ ਬਹੁਤ ਲਾਹਨਤ ਹੈ ਤੇ ਉਹਦੇ ਵਿੱਚ ਸਾਡੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਗੱਡੀ ਵੀ ਸਾਡੀ ਲੱਗੀ ਹੈ ਤੇ ਅਸੀਂ ਇਹਦੀ ਰੈਲੀ ਦੇ ਵਿੱਚ ਸਹਿਯੋਗ ਦੇ ਰਹੇ ਹਾਂ।
ਮੈਂ ਸਮਝਦਾ ਜੀ ਬਹੁਤ ਚੰਗਾ ਉਪਰਾਲਾ ਇਹ ਅੱਜ ਸਾਈਕਲ ਰੈਲੀ ਆ ਹਨਾ, ਸਾਡੇ ਇਥੋਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਆਯੋਜਿਤ ਕੀਤੀ ਗਈ ਹੈ ਐਸਐਸਪੀ ਸਾਹਿਬ ਵੱਲੋਂ ਮਾਨਯੋਗ, ਔਰ ਮੈਨੂੰ ਲੱਗਦਾ ਕਿ ਵੀ ਇਹ ਸਾਡੇ ਨੌਜਵਾਨ ਜਿਹੜੇ ਪੀੜ੍ਹੀ ਲਈ ਬਹੁਤ ਚੰਗੀ ਗੱਲ ਆ। ਉਹਨਾਂ ਨੂੰ ਦੇਖ ਕੇ ਹੋਰ ਇੱਕ ਮੈਨੂੰ ਲੱਗਦਾ ਕਿ ਹੁੰਗਾਰਾ ਮਿਲਦਾ ਚੰਗੇ ਪਾਸੇ ਲੱਗਣ ਨੂੰ।
ਪੰਜਾਬ ਪੁਲਿਸ ਵੱਲੋਂ ਚਲਾਈ ਗਈ ਸੰਪਰਕ ਮੁਹਿੰਮ ਦੇ ਤਹਿਤ ਜਿਹੜੀ ਡਰੱਗਸ ਦੇ ਅਗੇਂਸਟ ਅਵੇਅਰਨੈਸ ਡਰਾਈਵ ਅਸੀਂ ਚਲਾਈ ਹੈ, ਉਹਦੇ ਤਹਿਤ ਅੱਜ ਮੋਗਾ ਪੁਲਿਸ ਵੱਲੋਂ ਅੱਜ ਮਾਰਨਿੰਗ ਇੱਕ ਸਾਈਕਲ ਰੈਲੀ ਆਰਗੇਨਾਈਜ਼ ਕੀਤੀ ਗਈ ਸੀ। ਇਹਦੇ ਵਿੱਚ ਕਾਫੀ ਸਕੂਲ ਦੇ ਬੱਚਿਆਂ ਨੇ, ਕਾਲਜ ਦੇ ਸਟੂਡੈਂਟਸ ਨੇ ਅਤੇ ਕਾਫੀ ਸ਼ਹਿਰ ਦੇ ਲੋਕਾਂ ਨੇ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਹੈ। ਤੇ ਇਹਦੇ ਵਿੱਚ ਅੱਜ ਉਸੀ ਦੇ ਬਾਅਦ ਇੱਥੇ ਇੱਕ ਨੁੱਕੜ ਨਾਟਕ ਵੀ ਆਰਗੇਨਾਈਜ਼ ਕੀਤਾ ਗਿਆ ਸੀ ਸਕੂਲ ਦੇ ਵਿੱਚ, ਜਿਹਦੇ ਵਿੱਚ ਵੀ ਡਰੱਗਸ ਦੇ ਰਿਗਾਰਡਿੰਗ ਜਿਹੜੇ ਡਰੱਗਸ ਦੇ ਬੁਰੇ ਇੰਪੈਕਟਸ ਨੇ, ਉਹਦੇ ਬਾਰੇ ਅਵੇਅਰਨੈਸ ਜਿਹੜੀ ਹੈ ਉਹ ਜਨਰੇਟ ਕੀਤੀ ਗਈ ਹੈ। ਇਹਦੇ ਵਿੱਚ ਅੱਜ ਬਹੁਤ ਵਧੀਆ ਪਬਲਿਕ ਦਾ, ਮੀਡੀਆ ਦਾ, ਸਾਰਿਆਂ ਦਾ ਕੋਆਪਰੇਸ਼ਨ ਰਿਹਾ ਅਤੇ ਕੱਲ੍ਹ ਅਸੀਂ ਜਿਹੜੀ ਐਥਲੈਟਿਕ ਮੀਟ ਰੱਖੀ ਹੈ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜੇ ਸਟੂਡੈਂਟਸ ਨੇ ਉਹ ਹਿੱਸਾ ਲਿਆ।
ਸੋ News State Punjab Haryana Himachal ਦੇ ਉੱਪਰ ਤੁਸੀਂ ਤਸਵੀਰਾਂ ਦੇਖ ਰਹੇ ਸੀਗੇ ਮੋਗਾ ਦੀਆਂ, ਜਿੱਥੇ ਕਿ ਮੋਗਾ ਦੇ ਵਿੱਚ ਅੱਜ ਭਾਵੇਂ ਬਹੁਤ ਭਾਰੀ ਧੁੰਦ ਸੀਗੀ, ਪਰ ਮੋਗਾ ਜ਼ਿਲ੍ਹਾ ਨੂੰ ਪੰਜਾਬ ਦਾ ਪਹਿਲਾ ਨਸ਼ਾ ਮੁਕਤ ਜ਼ਿਲ੍ਹਾ ਕਰਨ ਵਾਸਤੇ ਜਿੱਥੇ ਮੋਗਾ ਪੁਲਿਸ ਵੱਲੋਂ ਉਪਰਾਲੇ ਕੀਤੇ ਗਏ ਨੇ, ਸਾਈਕਲ ਰੈਲੀ ਕੱਢੀ ਗਈ ਹੈਗੀ ਆ, ਉੱਥੇ ਹੁਣ ਸਮਾਜਿਕ ਸੰਸਥਾਵਾਂ ਵੱਲੋਂ ਵੀ ਜਿਹੜੇ ਹੈਗੇ ਨੇ ਨੁੱਕੜ ਨਾਟਕ ਵੀ ਜਿਹੜੇ ਸਕੂਲਾਂ ਦੇ ਵਿੱਚ ਕਰਵਾਏ ਜਾ ਰਹੇ ਨੇ, ਤਾਂ ਕਿ ਮੋਗੇ ਜ਼ਿਲ੍ਹੇ ਨੂੰ ਅਸੀਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਨਸ਼ਾ ਮੁਕਤ ਜ਼ਿਲ੍ਹਾ ਕਰੀਏ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਮੋਗਾ ਸਾਡਾ ਜ਼ਿਲ੍ਹਾ ਉਹ ਜ਼ਿਲ੍ਹਾ ਹੈ ਜਿੱਥੋਂ ਕੇਂਦਰ ਦੀ ਅਤੇ ਪੰਜਾਬ ਦੀ ਸਿਆਸਤ ਵੀ ਜਿਹੜੀ ਹੈਗੀ ਹੈ ਸ਼ੁਰੂ ਹੁੰਦੀ ਹੈ, ਔਰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਜਿਹੜਾ ਹੈਗਾ ਮੋਗੇ ਨੂੰ ਹੀ ਚੁਣਿਆ ਹੈਗਾ, ਔਰ ਮੋਗੇ ਤੋਂ ਹੀ ਇਹਦੀ ਸ਼ੁਰੂਆਤ ਹੈ ਜਿਹੜੀ ਮੋਗਾ ਦੇ ਐਸ ਐਸ ਪੀ ਅਜੇ ਗਾਂਧੀ ਵੱਲੋਂ ਅਤੇ ਟੀ ਐਲ ਐਫ ਸਕੂਲ ਵੱਲੋਂ ਜਿਹੜੀ ਕੀਤੀ ਗਈ ਹੈਗੀ। ਸਰ, ਅੱਜ ਮੋਗੇ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਕੀ ਕਹੋਗੇ ਇਹਦੇ ਬਾਰੇ?
ਅੱਜ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਕਿ ਇੰਨੀ ਧੁੰਦ ਹੋਣ ਦੇ ਬਾਵਜੂਦ ਜਿੰਨੇ ਲੋਕਾਂ ਨੇ ਸਾਈਕਲ ਰੈਲੀ ਦੇ ਵਿੱਚ ਪਾਰਟੀਸਪੇਟ ਕੀਤਾ, ਉਹਨਾਂ ਤੋਂ ਮੈਨੂੰ ਲੋਕਾਂ ਦਾ ਉਤਸ਼ਾਹ ਆਉਣ ਨਜ਼ਰ ਆ ਰਿਹਾ ਸੀ ਕਿ ਲੋਕ ਨਸ਼ੇ ਦੇ ਵੈਸੇ ਹੀ ਵਿਰੁੱਧ ਹਨ ਅਤੇ ਲੋਕ ਇਹ ਚਾਹੁੰਦੇ ਹਨ ਕਿ ਮੋਗਾ ਸਾਡਾ ਜਿਹੜਾ ਜ਼ਿਲ੍ਹਾ ਹੈ, ਇਹ ਨਸ਼ਾ ਮੁਕਤ ਹੋਵੇ। ਔਰ ਸਾਡੇ ਮਾਣਯੋਗ ਐਸ ਐਸ ਪੀ ਅਜੇ ਗਾਂਧੀ ਜੀ ਨੇ ਜੋ ਉਪਰਾਲਾ ਕੀਤਾ, ਉਹਦੇ ਵਿੱਚ ਮੈਨੂੰ ਲੱਗਦਾ ਕਿ ਇਹਦੇ ਸਿੱਟੇ ਜਿਹੜੇ ਬਹੁਤ ਵਧੀਆ ਆਉਣਗੇ, ਲੋਕ ਨਸ਼ਾ ਮੁਕਤ ਜ਼ਿਲ੍ਹਾ ਸਾਡਾ ਬਣਾਉਣਗੇ ਔਰ ਲੋਕ ਇਹਦੇ ਵਿੱਚ ਵੱਧ ਤੋਂ ਵੱਧ ਸਾਡਾ ਸਾਥ ਦੇਣਗੇ। ਧਾਰਮਿਕ ਸੰਸਥਾ ਅਤੇ ਸਾਡੇ ਸਕੂਲ ਕਾਲਜ ਵੀ ਇਹਦੇ ਵਿੱਚ ਸਾਡਾ ਪੰਜਾਬ ਪੁਲਿਸ ਦਾ ਸਾਥ ਦੇਣਗੇ ਤਾਂ ਕਿ ਅਸੀਂ ਮੋਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰ ਸਕੀਏ।
ਬਿਲਕੁਲ ਜੀ, ਮੋਗਾ ਜ਼ਿਲ੍ਹਾ ਨੂੰ ਨਸ਼ਾ ਮੁਕਤ ਕਰਨਾ ਹੈ। News State Punjab Haryana Himachal ਵੱਲੋਂ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹੈਗੇ ਹਾਂ ਕਿ ਜਿਸ ਤਰ੍ਹਾਂ ਮੋਗਾ ਦੇ ਪ੍ਰਸ਼ਾਸਨ ਨੇ, ਮੋਗਾ ਦੀਆਂ ਸਮਾਜਿਕ ਸੰਸਥਾਵਾਂ ਨੇ ਮੋਗਾ ਜ਼ਿਲ੍ਹਾ ਨੂੰ ਨਸ਼ਾ ਮੁਕਤ ਕਰਨ ਵਾਸਤੇ ਇੱਕ ਉਪਰਾਲਾ ਕੱਢਿਆ ਹੈਗਾ, ਤੇ ਆਓ ਸਾਰੇ ਰਲ ਕੇ ਸਾਰੇ ਪੰਜਾਬ ਵਾਸੀ ਅਸੀਂ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਕੱਢੀਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਹੈਪੀ ਢੱਡ ਦੇ ਨਾਲ ਵਿਪਨ ਓਕਾਰਾ, News State Punjab Haryana Himachal.